ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸੋ ਆਪਾਂ ਨੇ ਮੁਰਗੇ ਆਪਣੇ ਛੱਡ ਲਏ ਸੀ, ਫੀਡ ਇਹ ਖਾ ਚੁੱਕੇ ਨੇ, ਫੀਡ ਪਾਤੀ ਸੀ ਇਹਨਾਂ ਨੂੰ, ਪਾਣੀ ਵਗੈਰਾ ਜਿਹੜਾ ਤਾਜ਼ਾ ਧਰਤਾ। ਸੋ ਜਿਹੜੇ ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਪਣੀ ਵੀਡੀਓ ਦੇਖਣ ਲਈ ਆਏ ਨੇ, ਉਹ ਵੀਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਤੁਹਾਨੂੰ ਹਰ ਇੱਕ ਵੀਡੀਓ ਸਭ ਤੋਂ ਪਹਿਲਾਂ ਮਿਲ ਸਕੇ। ਸੋ ਅੱਜ ਆਪਾਂ ਜਿਹੜੇ ਵਿਸ਼ੇ ਤੇ ਗੱਲਬਾਤ ਕਰਨ ਜਾ ਰਹੇ ਹਾਂ, ਉਹ ਸਮੇਂ ਦੇ ਹਿਸਾਬ ਨਾਲ ਇਸ ਵਿਸ਼ੇ ਤੇ ਵੀਡੀਓ ਬਣਾਉਣੀ ਬਹੁਤ ਜ਼ਰੂਰੀ ਸੀ। ਇਸ ਲਈ ਆਪਾਂ ਸਮਝਿਆ ਕਿ ਇਹ ਵੀਡੀਓ ਅਪਲੋਡ ਕੀਤੀ ਜਾਵੇ। ਦੋਸਤੋ, ਫਰਵਰੀ ਮਹੀਨਾ ਅੱਧਾ ਲੰਘ ਚੁੱਕਿਆ, ਜਿਹੜਾ ਮਾਰਚ ਅਪ੍ਰੈਲ ਦਾ ਟਾਈਮ ਆ, ਉਹ ਸਾਰੇ ਵੀਰ ਜਿਹੜਾ ਪੋਲਟਰੀ ਫਾਰਮਿੰਗ ਦਾ ਕੰਮ ਕਰਨਾ ਚਾਹੁੰਦੇ ਨੇ, ਉਹ ਬੱਚਾ ਪਾਉਣ ਬਾਰੇ ਸੋਚ ਰਹੇ ਨੇ। ਹੁਣ ਉਹਨਾਂ ਨੇ ਸ਼ੈੱਡ ਵਗੈਰਾ ਤਿਆਰ ਕਰ ਲਏ, ਪਰ ਜਿਹੜੇ ਵੀਰ ਨਵੇਂ ਨੇਗੇ ਉਹ ਇੱਕ ਗੱਲ ਤੋਂ ਜ਼ਰੂਰ ਡਰਦੇ ਹੁੰਦੇ ਨੇ। ਉਹ ਗੱਲ ਉਹਨਾਂ ਨੂੰ ਕਲੀਅਰ ਨਹੀਂ ਹੁੰਦੀ ਕਿ ਜਿਹੜਾ ਬੱਚਾ ਆਪਾਂ ਰੱਖਾਂਗੇ ਉਹ ਟਾਈਮ ਟੂ ਟਾਈਮ ਕਿੰਨੀ ਫੀਡ ਖਾਊਗਾ, ਇੱਕ ਮਹੀਨੇ 'ਚ ਕਿੰਨੀ ਖਾਊ, 2 ਮਹੀਨਿਆਂ ਦਾ ਕਿੰਨੀ ਖਾਊ, 3 ਮਹੀਨਿਆਂ ਦਾ ਕਿੰਨੀ ਖਾਊ, 4 ਦਾ ਕਿੰਨੀ ਅਤੇ 5 ਦਾ ਕਿੰਨੀ। ਤੁਹਾਨੂੰ ਅੱਜ ਆਪਾਂ ਇਸ ਵੀਡੀਓ ਰਾਹੀਂ ਜਿਹੜੀ ਇੱਕ ਮਹੀਨੇ ਦੀ ਡਿਟੇਲ ਪੂਰੀ ਦੱਸਾਂਗੇ। ਜਦੋਂ ਤੁਸੀਂ ਬੱਚਾ ਲੈ ਕੇ ਆਉਣਾ ਇੱਕ ਦਿਨ ਦਾ, ਇੱਕ ਦਿਨ ਤੋਂ ਲੈ ਕੇ 30 ਦਿਨਾਂ ਤੱਕ ਉਹ ਕਿੰਨੇ ਦੀ ਖੁਰਾਕ ਖਾ ਜੂ ਅਤੇ ਹੋਰ ਤੁਹਾਡਾ ਕਿੰਨਾ ਖਰਚਾ ਆਊਗਾ ਖੁਰਾਕ ਤੋਂ ਇਲਾਵਾ, ਉਹ ਵੀ ਤੁਹਾਡੇ ਨਾਲ ਅੱਜ ਆਪਾਂ ਇਸ ਵੀਡੀਓ 'ਚ ਸ਼ੇਅਰ ਕਰਾਂਗੇ। ਸੋ ਕਈ ਵੀਰ ਮੈਸੇਜ ਕਰਕੇ ਪੁੱਛਦੇ ਹੁੰਦੇ ਨੇ ਕਿ ਵੀਰ ਖਰਚਾ ਕਿੰਨਾ ਆਉਂਦਾ ਗਾ। ਦੋਸਤੋ, ਚਾਹੁੰਦਾ ਹਰ ਇੱਕ ਬੰਦਾ ਹੁੰਦਾ ਕਿ ਅਸੀਂ ਪੈਸੇ ਕਮਾਈਏ, ਅਸੀਂ ਫਾਰਮਿੰਗ ਕਰੀਏ, ਪਰ ਜਿਹੜੇ ਵੀਰ ਜ਼ਿਆਦਾ ਖਰਚਾ ਨਹੀਂ ਕਰ ਸਕਦੇ ਉਹਨਾਂ ਨੂੰ ਇਹ ਚਿੰਤਾ ਹਮੇਸ਼ਾ ਹੁੰਦੀ ਹੈ ਕਿ ਜਿਹੜੇ ਇਹ ਫੀਡ ਕਿੰਨੀ ਕੁ ਖਾਂਦੇ ਨੇਗੇ, ਕਿੰਨੀ ਕੁ ਨਹੀਂ ਖਾਂਦੇ। ਕਈਆਂ ਨੇ ਜ਼ਿਆਦਾ ਹਊਆ ਬਣਾ ਰੱਖਿਆ, ਠੀਕ ਹੈ ਨਾ। ਉਹ ਆਪਾਂ ਸਾਰੀ ਗੱਲਬਾਤ ਅੱਜ ਕਲੀਅਰ ਕਰਾਂਗੇ ਵੀਡੀਓ 'ਚ।
ਸੋ ਵੀਡੀਓ ਨਾਲ ਜਿਹੜਾ ਅੰਤ ਤੱਕ ਜ਼ਰੂਰ ਬਣੇ ਰਹੋ। ਵੀਡੀਓ ਅਗਰ ਲੰਬੀ ਵੀ ਹੋਗੀ ਤਾਂ ਪੂਰੀ ਦੇਖਿਓ, ਸਕਿੱਪ ਨਾ ਕਰਿਓ, ਤਾਂ ਜੋ ਤੁਹਾਨੂੰ ਕੱਲੀ ਕੱਲੀ ਗੱਲ, ਕੱਲੀ ਕੱਲੀ ਡਿਟੇਲ ਦਾ ਪਤਾ ਲੱਗ ਸਕੇ। ਪਹਿਲਾਂ ਮੈਂ ਇੱਕ ਵੀਡੀਓ ਬਣਾਈ ਸੀ, ਉਹ ਵੀਰ ਦਾ ਮੈਸੇਜ ਆਇਆ ਸੀ ਕਿ ਇਹ ਕਿਵੇਂ ਹੋ ਸਕਦਾ। ਦੋਸਤੋ, ਆਪਾਂ ਸਾਰੀ ਕੱਲੀ ਕੱਲੀ ਗੱਲ ਵੀਡੀਓ 'ਚ ਦੱਸਦੇ ਹੁੰਦੇ ਆਂਗੇ। ਸੋ ਜਿਹੜੇ ਵੀਰ ਸਕਿੱਪ ਕਰਕੇ ਦੇਖਦੇ ਨੇ, ਤਾਂ ਕਰਕੇ ਉਹ ਗੱਲਬਾਤ ਰਹਿ ਜਾਂਦੀ ਆ। ਸੋ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਦੋਸਤੋ, ਜਦੋਂ ਆਪਾਂ ਬੱਚਾ ਲਿਆਉਣੇ ਆ, ਉਹ ਆਪਾਂ ਕਾਊਂਟ ਨਹੀਂ ਕਰਨੇ ਪੈਸੇ। ਜਿਹੜਾ ਬੱਚਾ ਲੈ ਕੇ ਆਉਣੇ ਆ, ਉਹ ਤਾਂ ਜਿਹੜਾ ਆਪਾਂ ਨੇ ਲਿਆਉਣਾ ਉਹ ਤਾਂ ਪਤਾ ਹੀ ਆ ਅਮਾਊਂਟ, ਠੀਕ ਹੈ ਨਾ, 25 ਤੋਂ 30 35 ਰੁਪਏ ਤੱਕ, 40 ਰੁਪਏ ਤੱਕ ਜਿਹੜਾ ਬੱਚਾ ਆਮ ਵਧੀਆ ਬੱਚਾ ਮਿਲਦਾ ਗਾ। ਆਪਾਂ ਉਹ ਗੱਲਬਾਤ ਕਰਾਂਗੇ ਜਿਹੜੀ ਖੁਰਾਕ ਖਾਂਦਾ ਗਾ ਇੱਕ ਮਹੀਨੇ 'ਚ ਬੱਚਾ, ਇੱਕ ਦਿਨ ਤੋਂ ਲੈ ਕੇ 30 ਦਿਨਾਂ ਤੱਕ ਜਿਹੜੀ ਖੁਰਾਕ, ਉਹ ਆਪਾਂ ਗੱਲਬਾਤ ਕਰ ਰਹੇ। ਸੋ ਦੋਸਤੋ, ਜਿਹੜਾ ਬੱਚਾ ਆਪਾਂ ਇੱਕ ਦਿਨ ਦਾ ਲੈ ਕੇ ਆਉਣੇ ਆ, ਉਦੋਂ ਉਹ ਕੋਈ ਖਾਸ ਖੁਰਾਕ ਨਹੀਂ ਖਾਂਦਾ, ਉਹਦਾ ਛੋਟਾ ਜਿਹਾ ਪੋਟਾ ਹੁੰਦਾ ਗਾ, ਉਹਨੇ ਥੋੜ੍ਹੀ ਖੁਰਾਕ ਖਾਣੀ ਹੁੰਦੀ ਆ, ਕੋਈ ਜ਼ਿਆਦਾ ਨਹੀਂ ਖਾਂਦਾ। ਇੱਕ ਦਿਨ ਤੋਂ ਲੈ ਕੇ 30 ਦਿਨਾਂ ਤੱਕ ਜਿਹੜਾ ਬੱਚਾ ਗਾ, ਉਹ ਲਗਭਗ 1 ਰੁਪਏ ਤੋਂ ਲੈ ਕੇ 2 ਰੁਪਏ ਤੱਕ ਦੀ ਫੀਡ ਖਾਂਦਾ ਗਾ, 1 ਰੁਪਏ ਤੋਂ ਲੈ ਕੇ 2 ਰੁਪਏ ਤੱਕ ਦੀ। ਅਗਰ ਤੁਸੀਂ 500 ਬੱਚਾ ਰੱਖਿਆ, ਜੇਕਰ ਤੁਸੀਂ 500 ਬੱਚਾ ਰੱਖਿਆ ਤਾਂ 2 ਰੁਪਏ ਦੇ ਹਿਸਾਬ ਨੂੰ ਇੱਕ ਦਿਨ 'ਚ ਲਗਭਗ ਉਹ 900 ਤੋਂ ਲੈ ਕੇ 1000 ਰੁਪਏ ਤੱਕ ਦਾ ਜਿਹੜਾ ਬੱਚਾ ਫੀਡ ਖਾਊਗਾ। ਉਹਦੇ ਵਿੱਚ ਉਹਦੀ ਵੈਕਸੀਨੇਸ਼ਨ ਵੀ ਦੋਸਤੋ ਵਿੱਚ ਆ ਗਈ। ਆਪਾਂ ਇਹ ਜ਼ਿਆਦਾ ਹੀ ਦੱਸਿਆ, ਘੱਟ ਨਹੀਂ ਹੈਗਾ, ਇੱਦੋਂ ਵੱਧ ਨਹੀਂ ਖਰਚਾ ਆਊ ਤੁਹਾਡਾ। ਤੁਸੀਂ ਇਹ ਗੱਲ ਜਦੋਂ ਫਾਰਮਿੰਗ ਕਰੋਗੇ, ਤੁਹਾਨੂੰ ਪ੍ਰੋਪਰ ਇਹ ਗੱਲ ਦਾ ਪਤਾ ਲੱਗੂਗਾ ਕਿ ਜਿਹੜੇ ਆਪਾਂ ਅੰਕੜੇ ਦੱਸਦੇ ਹਾਂ ਇਹ ਵੱਧ ਹੋ ਸਕਦੇ ਨੇ, ਮਤਲਬ ਕਿ ਹਾਂ ਮੈਂ ਵੱਧ ਲਗਾ ਕੇ ਦੱਸੇ, ਹੁਣ ਘੱਟ ਨਹੀਂ ਦੱਸਦੇ ਆਪਾਂ, ਕਿਸੇ ਦਾ ਆਪਾਂ ਨੁਕਸਾਨ ਨਹੀਂ ਕਰਾਉਣਾ। ਆਪਾਂ ਅਵੇਅਰ ਪਹਿਲਾਂ ਕਰ ਦਿਓ ਕਿ ਆਪਾਂ 2 ਰੁਪਈਏ ਲਾਏ ਨੇ ਇੱਕ ਬੱਚੇ ਦੇ ਇੱਕ ਦਿਨ ਦੇ, ਉਹ ਬਲਕਿ ਜਿਹੜਾ ਛੋਟਾ ਬੱਚਾ ਇੱਕ ਦਿਨ ਦਾ ਉਹ 1 ਰੁਪਏ ਦਾ ਵੀ ਨਹੀਂ ਖਾਂਦਾ ਹੈਗਾ ਪ੍ਰੋਪਰ। ਆਪਾਂ ਜ਼ਿਆਦਾ ਤੋਂ ਜ਼ਿਆਦਾ ਲਗਾਏ ਨੇ, ਤਾਂ ਆਪਾਂ 2 ਰੁਪਈਏ ਜਿਹੜੇ ਇੱਕ ਦਿਨ ਦੇ ਲਗਾ ਕੇ 500 ਬੱਚੇ ਦਾ ਇੱਕ ਦਿਨ ਦਾ 1000 ਰੁਪਈਆ ਹੋ ਗਿਆ, ਜ਼ਿਆਦਾ ਤੋਂ ਜ਼ਿਆਦਾ 900 ਤੋਂ ਲੈ ਕੇ 1000 ਰੁਪਈਆ। ਅਗਰ ਆਪਾਂ 500 ਬੱਚੇ ਦਾ ਮਹੀਨੇ ਦਾ ਸੋਚੀਏ, ਜੇਕਰ ਆਪਾਂ ਮਹੀਨੇ ਦਾ ਸੋਚੀਏ ਦੋਸਤੋ, ਤਾਂ 25 ਤੋਂ ਲੈ ਕੇ 30,000 ਤੱਕ ਖੁਰਾਕ ਖਾਊਗਾ ਉਹ। 25 ਤੋਂ 30,000 ਤੱਕ ਦੋਸਤੋ ਇਸ ਤਰ੍ਹਾਂ ਖਾਊਗਾ। ਇੱਕ ਤਾਂ ਉਦੋਂ ਆਪਾਂ ਉਹਨੂੰ ਕੁਛ ਹੋਰ ਨਹੀਂ ਪਾ ਸਕਦੇ ਬੱਚੇ ਨੂੰ ਜਦੋਂ ਛੋਟਾ ਹੁੰਦਾ ਗਾ। ਜਿਸ ਤਰ੍ਹਾਂ ਹੁਣ ਵੱਡੇ ਨੂੰ ਆਪਾਂ ਹਰੇ ਵਾਈ ਵੀ ਪਾ ਦਿੰਦੇ ਹਾਂ, ਕੁਛ ਹੋਰ ਵੀ ਪਾ ਦਿੰਦੇ ਹੈਗੇ, ਰੋਟੀ ਵਗੈਰਾ ਪਾ ਦਿੰਦੇ ਹਾਂ, ਪਰ ਜਦੋਂ ਬੱਚਾ ਛੋਟਾ ਹੋਊਗਾ ਉਦੋਂ ਆਪਾਂ ਹੋਰ ਕੁਛ ਉਹਨੂੰ ਜ਼ਿਆਦਾ ਨਹੀਂ ਪਾ ਸਕਦੇ ਐਕਸਟਰਾ। ਉਸ ਤੋਂ ਇਲਾਵਾ ਆਪਾਂ ਨੂੰ ਜ਼ਿਆਦਾਤਰ ਜਿਹੜਾ ਬੱਚੇ ਨੂੰ ਫੀਡ ਪਾਉਣੀ ਪੈਂਦੀ ਹੈਗੀ।
ਇਸ ਤਰ੍ਹਾਂ ਦੋਸਤੋ, ਇੱਕ ਮਹੀਨੇ 'ਚ ਜਿਹੜਾ ਬੱਚਾ ਇੱਕ ਦਿਨ ਤੋਂ ਲੈ ਕੇ 30 ਦਿਨਾਂ ਤੱਕ ਇੱਕ ਮਹੀਨੇ 25 ਤੋਂ ਲੈ ਕੇ 30,000 ਰੁਪਏ ਦੀ ਖੁਰਾਕ ਖਾਊਗਾ। ਇਹਦੇ ਵਿੱਚ ਹੀ ਵੈਕਸੀਨੇਸ਼ਨ ਵਗੈਰਾ ਹੋ ਗਈ, ਵਿੱਚ ਹੀ ਜਿਹੜਾ ਆਪਾਂ ਕੈਲਸ਼ੀਅਮ ਪਾਉਣਾ ਉਹ ਵਿੱਚ ਐਡ ਔਨ ਹੋ ਗਿਆ। ਸੋ ਇਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਤੁਸੀਂ ਬੱਚੇ ਕਿੰਨੇ ਪਾਉਣੇ ਨੇ, ਫਾਰਮ ਆ ਜਿਹੜਾ ਉਹ ਕਿੰਨੇ ਤੋਂ ਸਟਾਰਟ ਕਰਨਾ ਹੈਗਾ। ਜੇਕਰ ਇੱਕ ਮਹੀਨੇ 'ਚ 500 ਬੱਚਾ 25 ਤੋਂ ਲੈ ਕੇ 30,000 ਰੁਪਏ ਤੱਕ ਖਾਂਦਾ, ਤੁਸੀਂ ਹਿਸਾਬ ਲਾ ਲਓ ਕਿ ਅੱਗੇ ਜਿਹੜੀਆਂ ਮੁਰਗੀਆਂ ਵੱਡੀਆਂ ਹੋ ਕੇ ਉਹ ਕਿੰਨਾ ਖਾਣਗੀਆਂ। ਇਹ ਤਾਂ ਆਪਣੀ ਵੀਡੀਓ ਹੋ ਗਈ 1 ਤੋਂ ਲੈ ਕੇ 30 ਦਿਨਾਂ ਤੱਕ। ਇਸ ਤੋਂ ਬਾਅਦ ਜਿਹੜੇ ਜਿਹੜੇ ਵੀਰ ਕਮੈਂਟ ਕਰਨਗੇ ਵੀਡੀਓ ਤੇ ਕਿ ਹਾਂ ਸਾਨੂੰ ਅੱਗੇ ਵੀ ਚਾਹੀਦੀ ਆ, ਦੂਜੇ ਮਹੀਨੇ ਵੀ ਚਾਹੀਦੀ ਆ, ਵੀ ਕਿੰਨੀ ਖੁਰਾਕ ਖਾਂਦੀਆਂ ਨੇ, ਉਹ ਵੀ ਵੀਡੀਓ ਚਾਹੀਦੀ ਆ, ਤੁਸੀਂ ਉਹ ਵੀ ਕਮੈਂਟ ਕਰਕੇ ਦੱਸ ਦਿਓ ਕਿ ਉਹ ਵੀ ਵੀਡੀਓ ਬਣਾਓ, ਆਪਾਂ ਜਿਹੜੀ ਉਹ ਵੀਡੀਓ ਵੀ ਬਣਾ ਦਾਂਗੇ। ਇਹ 'ਚ ਕੱਲਾ ਕੱਲਾ ਪੈਸਾ ਮੈਂ ਐਡ ਕਰਤਾ। 500 ਬੱਚੇ ਤੇ ਇੱਕ ਮਹੀਨੇ ਦਾ 25 ਤੋਂ 30,000 ਰੁਪਏ ਖਰਚਾ ਤੁਹਾਡਾ ਆਊਗਾ। ਇਦੂੰ ਘੱਟ ਭਾਵੇਂ ਆ ਜੇ ਦੋਸਤੋ, ਵੱਧ ਨਹੀਂ ਆਊਗਾ, ਇਹ ਮੇਰੀ ਗਾਰੰਟੀ ਆ। ਵੀਡੀਓ ਨੂੰ ਸੇਵ ਕਰਕੇ ਰੱਖ ਲਿਓ ਚਾਹੇ। ਬਾਕੀ ਆਪਾਂ ਨੇ ਜਿਹੜੇ ਬੱਚੇ ਆ ਠੰਡ ਜਾਂ ਗਰਮੀ ਤੋਂ ਬਚਾ ਕੇ ਰੱਖਣੇ ਆ, ਉਦੋਂ ਉਹਨਾਂ 'ਚ ਮੋਰਟੈਲਿਟੀ ਨਾ ਹੋਵੇ, ਉਹ ਵੀ ਆਪਾਂ ਨੂੰ ਜਿਹੜਾ ਘਾਟਾ ਹੁੰਦਾ ਉਹ ਵੀ ਜ਼ਿਆਦਾ ਪੈ ਜਾਂਦਾ ਗਾ। ਬੱਚਿਆਂ ਨੂੰ ਜਿਹੜਾ ਆਪਾਂ ਪ੍ਰੋਪਰ ਬਚਾ ਕੇ ਰੱਖਣਾ। ਸੋ ਇਸ ਤਰ੍ਹਾਂ ਦੋਸਤੋ ਤੁਸੀਂ ਆਪਾਂ ਅੱਗੇ ਵੀ ਵੀਡੀਓ ਬਣਾਉਂਦੇ ਰਹਾਂਗੇ। ਆਪਾਂ 4 ਮਹੀਨਿਆਂ ਤੱਕ ਦੀ ਵੀਡੀਓ ਬਣਾਵਾਂਗੇ। ਇੱਕ ਦੀ ਹੋ ਗਈ, ਦੋ ਦੀ ਹੋ ਗਈ, ਤਿੰਨ ਦੀ ਹੋ ਗਈ, ਚਾਰ ਦੀ ਹੋ ਗਈ। ਜਦੋਂ ਤੱਕ ਮੁਰਗੀ ਨੇ ਆਂਡੇ ਤੇ ਆਉਣਾ ਉਦੋਂ ਤੱਕ ਦੀ ਆਪਾਂ ਤੁਹਾਡੇ ਨਾਲ ਵੀਡੀਓ ਜਿਹੜੀ ਸ਼ੇਅਰ ਕਰਾਂਗੇ। ਇਹ ਆਪਾਂ ਨੇ ਅੱਜ ਜਿਹੜੀ ਪਹਿਲੀ ਵੀਡੀਓ ਤੁਹਾਨੂੰ ਦੇ ਦਿੱਤੀ ਆ। ਅੱਗੇ ਵੀ ਜੇ ਤੁਸੀਂ ਵੀਡੀਓ ਨੂੰ ਪਿਆਰ ਕਰੋਗੇ ਆਪਾਂ ਅੱਗੇ ਵੀ ਵੀਡੀਓ ਅਗਲੀ ਬਣਾ ਦੇਵਾਂਗੇ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਦੇਖਿਆ ਕਰੋ ਤਾਂ ਜੋ ਸਾਰੇ ਜਿਹੜੇ ਸ਼ੱਕ ਵੀਰਾਂ ਦੇ ਦੂਰ ਹੋ ਜਾਣ। ਜਾਨਵਰਾਂ ਨੂੰ ਸੰਭਾਲ ਕੇ ਰੱਖੋ ਜ਼ਿਆਦਾ ਤੋਂ ਜ਼ਿਆਦਾ। ਹੁਣ ਹੌਲੀ ਹੌਲੀ ਗਰਮੀ ਹੋ ਰਹੀ ਆ, ਪਾਣੀ ਇਹਨਾਂ ਨੂੰ ਹਮੇਸ਼ਾ ਰੱਖੋ, ਪਾਣੀ ਦੀ ਕਦੇ ਨਾ ਇਹਨਾਂ ਨੂੰ ਘਾਟ ਪੈਣ ਦਿਓ। ਪਾਣੀ ਦੀ ਘਾਟ ਕਾਰਨ ਵੀ ਇਹ ਬਿਮਾਰ ਹੋ ਜਾਂਦੇ ਨੇ। ਸੋ ਇਸ ਤਰ੍ਹਾਂ ਆਪਾਂ ਇਹਨਾਂ ਦੀ ਕੇਅਰ ਵੀ ਕਰ ਸਕਦੇ ਹਾਂ। ਸੋ ਆਪਾਂ ਨੇ ਜਿਹੜਾ ਅੰਕੜਾ ਤੁਹਾਨੂੰ ਪ੍ਰੋਪਰ ਦੱਸਤਾ, ਉਹ ਅੰਕੜੇ ਤੇ ਤੁਸੀਂ ਗੌਰ ਕਰ ਸਕਦੇ ਹੋ। ਆਪਾਂ ਆਪਣੀ ਜੇਬ ਦੇ ਹਿਸਾਬ ਨਾਲ ਜਿਹੜੇ ਬੱਚੇ ਪਾਉਣੇ ਹੈਗੇ, ਕਿਸੇ ਦੇ ਪਿੱਛੇ ਨਹੀਂ ਲੱਗਣਾ। ਇਹ ਨਾ ਹੋਵੇ ਕਿ ਆਪਾਂ 500 ਹਜ਼ਾਰ ਬੱਚਾ ਪਾ ਲਈਏ, ਪਹਿਲਾਂ ਤਾਂ ਉਹ ਘੱਟ ਖਾਵੇ, ਆਪਾਂ ਫੀਡ ਪਾਈ ਚੱਲੀਏ, ਪਰ ਜਦੋਂ ਬੱਚਾ ਵੱਡਾ ਹੋ ਗਿਆ, ਜ਼ਿਆਦਾ ਖਾਣ ਲੱਗ ਗਿਆ, ਉਦੋਂ ਆਪਾਂ ਸਸਤੇ ਭਾਅ ਜਿਹੜੇ ਬੱਚੇ ਚੁਕਾ ਦਈਏ, ਮਹੀਨੇ ਦੇ 2-2 ਮਹੀਨਿਆਂ ਦੇ ਚੁਕਾ ਦਈਏ। ਇਸ ਗੱਲ ਦੀ ਗੌਰ ਰੱਖਿਓ, ਆਪਾਂ ਨੂੰ ਜਿਹੜੇ ਬੱਚੇ ਵੇਚਣੇ ਨਾ ਪੈਣ। ਉਨੇ ਕੁ ਪਹਿਲਾਂ ਉਨੇ ਕੁ ਪਾ ਲਓ ਜਿੰਨੇ ਕੁ ਆਪਾਂ ਪਾਲ ਸਕੀਏ। ਐਸਟੀਮੇਟ ਆਪਾਂ ਲਗਾ ਕੇ ਤੁਹਾਨੂੰ ਦੱਸਤਾ, ਠੀਕ ਆ ਜੀ। ਜੇ ਹੋਰ ਵੀ ਵਿਸ਼ੇ ਤੇ ਕਿਸੇ ਤੇ ਤੁਹਾਨੂੰ ਵੀਡੀਓ ਚਾਹੀਦੀ ਹੁੰਦੀ ਆ, ਤੁਸੀਂ ਆਪਾਂ ਨੂੰ ਦੱਸ ਦਿਆ ਕਰੋ। ਪਰ ਜਿਹੜੇ ਆਪਣੇ ਦਿਮਾਗ 'ਚ ਗੱਲਾਂ ਆਉਂਦੀਆਂ ਨੇ, ਆਪਾਂ ਉਸ ਵਿਸ਼ੇ 'ਤੇ ਤੁਹਾਨੂੰ ਵੀਡੀਓ ਬਣਾ ਕੇ ਦੇ ਦਿੰਦੇ ਹਾਂ। ਪਰ ਕਈ ਵਾਰ ਤੁਹਾਡੇ 'ਤੇ ਵੀ ਡਿਪੈਂਡ ਕਰਦਾ ਤੁਸੀਂ ਕਿਹੜੀ ਗੱਲ 'ਤੇ ਵੀਡੀਓ ਬਣਾਉਣੀ ਚਾਹੁੰਦੇ ਹੋ, ਕਿਹੜੇ ਵਿਸ਼ੇ 'ਤੇ ਵੀਡੀਓ ਬਣਾਉਣੀ ਚਾਹੁੰਦੇ ਹੋ। ਆਪਾਂ ਉਹ ਵਿਸ਼ੇ 'ਤੇ ਵੀ ਤੁਹਾਨੂੰ ਵੀਡੀਓ ਬਣਾ ਕੇ ਦੇਵਾਂਗੇ। ਤੁਸੀਂ ਚੈਨਲ ਨੂੰ ਬਹੁਤ ਪਿਆਰ ਦੇ ਰਹੇ ਹੋ, ਤੁਹਾਡੇ ਸਾਥ ਦੀ ਲੋੜ ਆ, ਆਪਾਂ ਤੁਹਾਡੇ ਨਾਲ ਆ। ਜਿਹੜੇ ਵੀ ਕੋਈ ਸਵਾਲ ਹੁੰਦਾ, ਤੁਸੀਂ ਆਪਾਂ ਨੂੰ ਕਮੈਂਟ ਬਾਕਸ 'ਚ ਵੀ ਪੁੱਛ ਸਕਦੇ ਹੋ ਅਤੇ ਆਪਾਂ WhatsApp number ਵੀ ਮੈਂਸ਼ਨ ਕੀਤਾ ਹੁੰਦਾ ਡਿਸਕ੍ਰਿਪਸ਼ਨ 'ਚ, ਤੁਸੀਂ ਉਹ 'ਤੇ ਵੀ ਆਪਾਂ ਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ। ਜੇਕਰ ਕਾਲ ਨਹੀਂ ਚੱਕੀ ਜਾਊ ਤਾਂ ਮੈਂ ਬੈਕ ਕਾਲ ਤੁਹਾਨੂੰ ਘੰਟੇ ਅੱਧੇ ਘੰਟੇ ਬਾਅਦ ਜ਼ਰੂਰ ਕਰੂੰਗਾ ਅਤੇ ਤੁਸੀਂ ਕਾਲ ਵੀ ਕਰ ਸਕਦੇ ਹੋ ਅਤੇ WhatsApp ਕਾਲ ਵੀ ਕਰ ਸਕਦੇ ਹੋ। ਅਤੇ ਵੀਡੀਓ 'ਤੇ ਵਧੀਆ ਵਧੀਆ ਕਮੈਂਟ ਕਰਿਆ ਕਰੋ ਦੋਸਤੋ, ਤਾਂ ਜੋ ਬੰਦੇ ਨੂੰ ਮੋਟੀਵੇਸ਼ਨ ਮਿਲੇ ਕਿ ਹਾਂ, ਵੀਰ ਆਪਣੀ ਵੀਡੀਓ ਦੇਖਦੇ ਨੇ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜੇ ਕਿਸੇ ਵਿਸ਼ੇ 'ਤੇ ਵੀਡੀਓ ਚਾਹੀਦੀ ਹੁੰਦੀ ਹੈ, ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਸੋ ਇੱਕ ਵਾਰ ਫੇਰ ਅੰਤ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।